ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ ਹੈ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੀਆਂ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ। ਬਹੁਤ ਸੋਹਣੀਆਂ ਮੈਂ ਤਾਂ ਕਿਹਾ ਕਿਉਂਕਿ ਚਾਰੇ ਹੀ ਨਵਾਂ ਹਾਣ ਆ। ਬਾਈ ਕਹਿੰਦਾ ਦੰਦਾਂ 'ਚ ਹੀ ਆ ਚਾਰੇ, ਮਤਲਬ ਕੋਈ ਦੋਂਦੀ ਹੋਊ, ਕੋਈ ਖੀਰੀ ਹੋਊ, ਕੋਈ ਚੌਗੀ ਹੋਊ, ਕੋਈ ਛਿੱਗੀ ਹੋਊ, ਸਾਰੀਆਂ ਨਵਾਂ ਹਾਣ ਵਹਿੜਾਂ। ਚਾਰ ਨਾਗ ਹੈ, ਜਾਇਜ਼ ਜੇ ਮੁੱਲ ਹੋਣਗੇ। ਵੰਨਗੀ ਵੀ ਸਾਰੀ ਹੈਗੀ ਆ, ਆ ਲਾਲ ਡੱਬੀ ਵੀ ਹੈਗੀ ਆ, ਪਰਲੇ ਪਾਸੇ HF ਨਸਲ ਦੀ ਖੜੀ ਆ, ਇੱਧਰ ਜਰਸੀ ਖੜੀ, ਉਧਰ ਪਰੇ ਕਾਲੇ ਰੰਗ ਦੀ ਜਰਸੀ ਆ, ਇਹ ਬਦਾਮੀ ਰੰਗ ਦੀ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ, ਗੱਲਾਂ ਬਾਤਾਂ ਵੀਰ ਨਾਲ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426106।
ਅੱਜ ਫਿਰ ਸਾਰੇ ਰੰਗ ਲੈ ਲਏ।
ਹਾਂ ਬਈ, ਇਹ ਸਾਰੇ ਲਿਆਂਦੇ।
ਉਦੋਂ ਹੀ ਸ਼ੁਰੂ ਕਰ ਲੈ ਕਾਲੀ ਤੋਂ।
ਇਹ ਬਈ ਮੂੰਹ ਤੋਂ ਚਾਰ ਦੰਦ ਆ।
ਠੀਕ ਹੈ।
ਸੂਆ ਆਪਾਂ ਨੂੰ ਪਹਿਲਾਂ ਦੱਸੀ ਆ।
ਓਕੇ।
ਤੇ ਹੈਗੀ ਤਕਰੀਬਨ ਤਿਆਰ ਹੀ ਆ, ਬਸ ਇੱਕ ਦੋ ਦਿਨ ਹੀ ਲਊਗੀ।
ਕਿੰਨਾ ਕੁ ਦੁੱਧ ਪਈ ਤੇਰੇ ਹਿਸਾਬ ਨਾਲ?
ਬਈ ਯਾਰ ਆਪਾਂ 14-15 ਕਿਲੋ ਮੰਨ ਕੇ ਲਈਏ।
ਜਾਇਜ਼ ਜਿਹਾ ਮੁੱਲ।
ਜੇ ਆਪਾਂ 53,000 ਦੀ ਦੇ
14-15 ਕਿਲੋ ਮੰਨ ਕੇ ਬਾਈ ਕਹਿੰਦਾ ਲਈ ਆ, ਇੰਨਾ ਕੁ ਦੁੱਧ ਤਾਂ ਪਿਆਉਣ ਦਾ ਹੱਕ ਵੀ ਬਣਦਾ।
ਮੂੰਹ ਦਿਖਾ ਕੇ ਦਿੰਦੇ ਆ ਬਈ।
ਠੀਕ ਆ। ਚੌਗੀ ਵੱਛੀ, ਸਾਈਡਾਂ ਵਾਲੇ ਦੋ ਦੋ ਦੰਦ, ਦੁੱਧ ਦੰਦ ਹੈ, ਚਾਰ ਵੱਡੇ ਦੰਦ ਹੈ, ਸਾਈਡਾਂ ਵਾਲੇ ਦੁੱਧ ਦੰਦ ਆ, ਮਤਲਬ ਜਿਹੜੇ ਪਹਿਲੇ ਦੰਦ ਆਉਂਦੇ ਆ ਚਾਰ ਦੁਬਾਰਾ ਆ ਗਏ ਆ। 14-15 ਕਿਲੋ ਦੁੱਧ ਪਿਆ ਜੂ, ਸੋਹਣੀ ਵੱਛੀ ਆ, ਪਹਿਲੇ ਸੂਏ ਸੂੰਦੀ ਆ, ਵਜਨ ਵਜਨ ਬਹੁਤ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਵੀ ਸੋਹਣਾ ਵੱਡਾ ਜਿੰਨਾ ਤਿਆਰ ਕੀਤਾ, ਸੂਣ ਨੂੰ ਤਿਆਰ ਆ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ ਨੂੰ ਸੂਪੇ, ਜਮਾਂ ਤਿਆਰੀਆਂ 'ਚ ਵੱਛੀ, ਦੁੱਧ 14-15 ਕਿਲੋ ਪਿਆ ਜੂ। ਹੈਗੀ ਜਰਸੀ ਆ ਪਰ ਹੈਗੀ ਕਾਲੇ ਰੰਗ ਦੀ ਆ। ਥਣ ਸੋਹਣੇ ਆ, ਹੱਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। 53,000 ਦੀ ਬਾਈ ਕਹਿੰਦਾ ਦੇ ਦੇਣੀ ਆ, ਜਾਇਜ਼ ਹੀ ਮੁੱਲ ਆ। ਫਿਰ ਆਪਾਂ ਮੰਨ ਲਓ ਔਸਰ ਵੱਛੀ ਵੀ ਲੈਂਦੇ ਆ ਨਾ ਖੀਰੀ, ਕੋਈ 20-22 ਮਹੀਨਿਆਂ ਦੀ, 20-25 ਹਜ਼ਾਰ ਦੀ ਔਸਰ ਵੱਛੀ ਆਉਂਦੀ ਆ, ਤੇ ਘੱਟੋ ਘੱਟ ਦੀ 35,000 ਦੀ ਤੋਕੜ ਵੈੜ ਆਉਂਦੀ ਆ ਜਿਹੜੀ 10-12 ਕਿਲੋ ਦੁੱਧ ਵਾਲੀ ਹੋਵੇ। ਇਹ ਤਾਂ ਫੇਰ ਕਰਮਾਂ ਵਾਲੀ ਗੱਭਣ ਆ, ਸੂਣ ਨੂੰ ਤਿਆਰ ਆ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ ਨੂੰ ਸੂਪੇ। 53,000 ਚੋਂ ਮਾਣ ਹੋ ਜੀ। 2 ਨੰਬਰ ਤੇ ਆ।
ਇਹ ਵੀ ਬਈ ਪਹਿਲਣ ਹੀ ਆ, ਹੈਗੀ ਇਹ ਵੀ ਦੰਦਾਂ ਜੀ ਆ।
ਠੀਕ ਹੈ,
ਇਹ ਵੀ ਮੇਰੇ ਖਿਆਲ ਚੌਗੀ ਹੋਊਗੀ ਯਾਰ।
ਸਹੀ ਹੈ। ਚੱਲ ਕੋਈ ਨਾ,
ਨਹੀਂ ਆਪਾਂ ਵੇਖ ਲਈਏ, ਮੈਨੂੰ ਵੀ ਕਲੀਅਰ ਨਹੀਂ ਇਹਦਾ।
ਚੱਲ ਕੋਈ ਨਾ, ਆਪੇ ਵੇਖੂਗਾ ਅਗਲਾ ਜਿਹਨੇ।
ਹਾਂ, ਚੌਗੀ ਹੋਈ ਆ ਬਈ।
ਠੀਕ ਹੈ।
ਹਾਂ, ਇਹ ਵੀ 53 ਦੀ ਦੇ ਦਾਂਗੇ।
53 ਦੀ ਦੇਣ
ਹਾਂ ਬਸ ਦੇਣ ਯਾਰ ਤਕਰੀਬਨ ਵਹਿੜਾਂ ਬਈ ਤਿਆਰ ਹੀ ਆ, ਕੱਲੀ ਉਹ ਵਹਿੜ ਦੀ ਦੇਣ ਲੈਣੇ ਆ, ਕਿਉਂਕਿ ਇਹ ਵੀ ਉੱਪਰ ਉੱਪਰ ਕਰਕੇ ਪਹਿਲਾਂ ਸੂ ਪੈਂਦੀਆਂ।
ਠੀਕ ਹੈ। ਦੋਸਤੋ, ਇਹ ਵੀ ਤਿਆਰ ਹੀ ਆ ਦੁੱਧ, ਇਹ ਵੀ ਕੋਈ 14-15 ਪਿਆ ਜੇ, ਬਾਕੀ ਕੋਈ ਕਿਲੋ 2 ਕਿਲੋ ਦਾਣਾ ਕੋਈ ਵੱਧ ਪਾ ਲੂ, ਹੋ ਸਕਦਾ 16 ਪਿਆ ਜੇ, ਤੇ ਕੋਈ ਕਿਲੋ ਘੱਟ ਪਾ ਲੂ ਤੇ ਘੱਟ ਪਿਆ ਜੂ ਕਿਲੋ। ਇਹ ਤੁਹਾਡੀ ਸੇਵਾ ਸੰਭਾਲ ਤੇ ਹੈ। ਜਾਣੀ ਕਿ ਗਾਵਾਂ ਨਾਰਮਲੀ 13-14 ਤਾਂ ਨਾਰਮਲੀ ਦੁੱਧ ਪਿਆ ਦਿੰਦੀਆਂ, ਇਹ ਵੀ 53,000 ਦੀ ਦੇ ਦੇਣੀ ਆ।
ਹਨਾ ਬਈ ਆਪਾਂ ਆਪਦੀ ਤੱਕ ਨਾਲ ਲਈ ਆ, ਗਾਂ ਬੰਦਾ ਨਹੀਂ ਸਮਝਣਾ ਲਊਗਾ।
ਹਾਂ ਸਹੀ ਆ, ਬਾਈ ਕਹਿੰਦਾ ਆਪਾਂ ਆਪਦੀ ਸਮਝ ਨਾਲ ਲਈ, ਆਪਣੇ ਹਿਸਾਬ ਨਾਲ 14-15 ਪਿਆ ਜਾਣਗੀਆਂ ਪਹਿਲੀਆਂ ਦੋਵੇਂ ਵਹਿੜਾਂ। ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ 14 ਦਿੰਦੀਆਂ, 15 ਦਿੰਦੀਆਂ, 16 ਦਿੰਦੀਆਂ ਜਾਂ 5 ਦਿੰਦੀਆਂ, ਇਹ ਅਗਲਾ ਆਪਦੀ ਸਮਝ ਨਾਲ ਲੈ ਲੇ। ਪਰ ਮੁੱਲ ਜਾਇਜ਼ ਹੀ ਆ 53-53 ਹਜ਼ਾਰ, ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਵਹਿੜਾਂ ਦੇਣੀਆਂ ਵੀ ਕੀ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 20-25 ਹਜ਼ਾਰ ਦੀ ਤਾਂ ਔਸਰ ਵੱਛੀ ਆਉਂਦੀ ਹੈ, ਕਿਸੇ ਵੀ ਬਰੀਡ ਦੀ ਲੈ ਲਓ ਭਾਵੇਂ, ਉਹ ਵੀ ਦਰਮਿਆਨੀ ਆਉਂਦੀ ਆ। ਜੇ ਆਪਾਂ ਚੰਗੀ ਲੈਣੀ ਆ, ਫਾਰਮ ਵਾਲੀ ਵੱਛੀ ਹੋਵੇ, ਚੰਗੇ ਮਦਰ ਮਿਲਕ ਰਿਕਾਰਡ ਵਾਲੀ ਹੋਵੇ, ਫਿਰ ਤਾਂ ਖੀਰੀ ਅਫਸਰ ਵੱਛੀ ਆਉਂਦੀ ਆ 35-40 ਹਜ਼ਾਰ ਦੀ। ਇਹ ਤਾਂ ਫੇਰ ਕਰਮਾਂ ਵਾਲੀਆਂ ਸੂਣ ਵਾਲੀਆਂ, ਉਹਨਾਂ ਨੇ ਪਤਾ ਨਹੀਂ ਖਣੀ ਆਉਂਦੀਆਂ ਨੇ, ਸੀਵਨ ਲੈ ਜਾਣਾ, ਗੱਭਣ ਹੋ ਜਾਣਾ, ਤੇ ਕਿਤੇ ਕੋਈ 4 ਮਹੀਨੇ ਜਾਂ 6 ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ। ਇਹ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਪਤਾ। ਮੰਨ ਲਓ ਕਈ ਵਾਰ ਜਾਨਵਰ ਰਹਿੰਦਾ ਨਹੀਂ, ਉਹ ਕਈ ਤਾਂ ਪਹਿਲੇ ਟੀਕੇ ਤੇ ਹੀ ਰਹਿ ਜਾਂਦੇ ਤੇ ਕਈ ਨਹੀਂ ਰਹਿੰਦੇ। ਉਹ ਹਿਸਾਬ ਨਾਲ ਜਾਇਜ਼ ਹੀ ਮੁੱਲ 53-53 ਹਜ਼ਾਰ ਦੀ ਜੋੜੀ ਦੇ ਦੇਣੀ ਪਹਿਲੀ, ਜਮਾਂ ਜਾਇਜ਼ ਮੁੱਲ। ਵਜਨ ਵੁਜਨ ਚਾਰਾਂ ਵਹਿੜਾਂ 'ਚ ਹੀ ਫੁੱਲ ਹੈ, ਕੋਈ ਮਰੀ ਹੰਬੀ ਜੀ ਨਹੀਂ ਕਿ ਹੱਡ ਜੇ ਦੀਂਦੇ ਹੋਣਗੇ, ਲਿੱਸੀ ਲਾਵੀਂ ਕੋਈ ਨਹੀਂ ਗੀ। ਬਾਕੀ ਤੁਸੀਂ ਆਓਗੇ, ਆ ਕੇ ਆਪਦੀ ਅੱਖਾਂ ਨਾਲ ਵੇਖੋਗੇ, ਤੁਹਾਡੇ ਵੀ ਵਹਿੜਾਂ ਮਨ ਲੱਗਣਗੀਆਂ, ਕਿਉਂਕਿ ਨਵਾਂ ਹਾਣ ਦੰਦਾਂ 'ਚ ਆ, ਦੋਵੇਂ ਚੌਗੀਆਂ ਵੱਛੀਆਂ, ਪਹਿਲਣਾ ਵਹਿੜਾਂ। 3 ਨੰਬਰ ਤੇ ਆ ਜਾ ਬਾਈ।
ਇਹ ਬਈ ਦੋ ਦੰਦ ਆ ਮੂੰਹ ਤੋਂ।
ਇਹ ਦੋਂਦੀ
ਹਾਂ, ਇਹ ਦੋਂਦੀ ਆ। ਇਹ ਤਕਰੀਬਨ ਹਜੇ ਬਈ ਹਫ਼ਤਾ ਪਿਆ।
ਕਿੰਨਾ ਕੁ ਦੁੱਧ ਪੈ ਜੂ?
ਬਈ ਇਹ 16-17 ਕਿਲੋ ਤੱਕ ਵੀ ਲੈ ਹੋ ਸਕਦਾ ਵੱਧ ਵੀ ਆ ਜਾਵੇ, ਪਰ ਆਪਾਂ ਇੰਨਾ ਨਹੀਂ।
ਹਾਂ ਜਾਇਜ਼ ਆ ਮੁੱਲ।
ਇਹ ਬਈ ਆਪਾਂ 63,000 ਦੀ ਦੇਵਾਂਗੇ।
ਦੋਸਤੋ ਦੁੱਧ ਜਮਾਂ ਬਾਈ ਨੇ ਜਾਇਜ਼ ਦੱਸਿਆ, ਕਿਉਂਕਿ ਜਾਤ ਵਾਲੀ ਆ ਇਹ, 16-17 ਪਿਆ ਜੂ, ਠੀਕ ਹੈ। ਤਿੱਗੀ ਲੱਗਦੀ ਮੈਨੂੰ ਇਹ,
ਤਿੱਗੀ ਮੰਨ ਲੈ ਕੋਈ ਭਾਵੇਂ।
ਹਾਂ, ਕਿਉਂਕਿ ਦੋ ਦੰਦ ਤਾਂ ਕੱਢ ਲਏ ਨੇ, ਤੀਜਾ ਇਹਨੇ ਸਿੱਟਿਆ, ਸਿੱਟ ਕੇ ਉਹ ਹਜੇ ਚੱਕੂਗੀ। ਦੋਂਦੀ ਕਹਿ ਲਓ ਹਜੇ, ਤਿੱਗੀ ਵੀ ਚੱਲ ਕਾਹਦੀ ਕਹਿਣੀ, ਹਜੇ ਦੰਦ ਸਿੱਟਿਆ ਹੀ ਆ। ਦੋਂਦੀ ਤਿੱਗੀ ਦਾ ਕੋਈ ਬਾਹਲਾ ਫਰਕ ਤਾਂ ਨਹੀਂ, 2 ਮਹੀਨਿਆਂ ਦਾ ਫਰਕ ਹੁੰਦਾ।
ਉਹ ਇਹ ਗੱਲ ਆ, ਜਿਹੜੇ ਹਿਸਾਬ ਨਾਲ ਬਾਈ ਵੇੜ ਦਾ ਲੇਵਾ ਨਾ ਵੇੜ ਬਣੂਗਾ।
ਹਾਂ, ਦੁੱਧ 16-17 ਬਾਈ ਨੇ ਜਾਇਜ਼ ਦੱਸਿਆ।
ਬਹੁਤ ਸੋਹਣੀ
ਸੋਹਣੀ ਬੱਚੀ ਆ, ਹੋ ਸਕਦਾ 18 ਪਿਆ ਜੇ, ਉਹ ਗਾਂਹ ਤੁਹਾਡੀ ਸੇਵਾ ਸੰਭਾਲ ਤੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜਾਤ ਵਾਲੀਆਂ ਵਹਿੜਾਂ 20 20 22 22 25 25 30 30 ਕਿਲੋ ਹੁਣ ਤਾਂ ਪਹਿਲਣਾ ਫਾਰਮ ਵਾਲੀਆਂ 30 ਤੋਂ ਬਾਹਰ ਚਵਾ ਦਿੰਦੀਆਂ, 40 ਨੂੰ ਵੀ ਹੱਥ ਮਾਰ ਦਿੰਦੀਆਂ ਕਈ ਪਹਿਲਣਾ ਤਾਂ। ਬਾਕੀ ਦੁੱਧ ਅੱਗੇ ਸੇਵਾ ਦਾ 16-17 ਤਾਂ ਨਾਰਮਲ ਦਰਮਿਆਨੀ ਸੇਵਾ ਤੇ ਪਿਆਉਣਾ ਚਾਹੀਦਾ, ਕਿਉਂਕਿ ਬੱਚੀ ਸੋਹਣੀ ਆ, ਕੱਦ ਕਾਠ ਵਾਲੀ ਆ, ਫੁੱਲ ਜਾਤ ਵਾਲੀ ਆ, ਮੋਟੇ ਮੋਟੇ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ, ਚਾਰੇ ਥਣ ਚਾਰੇ ਗਿੱਠਾਂ ਤੇ ਲੱਗੇ ਆ, ਗਿੱਠ ਗਿੱਠ ਦੀ ਵਿਰਲ ਆ ਚਾਰਾਂ ਥਣਾਂ 'ਚ ਅੱਗੇ ਪਿੱਛੇ। 63,000 ਦੀ ਬਾਈ ਕਹਿੰਦਾ ਦੇ ਦੇਣੀ ਆ, ਹਫਤੇ ਦੀ ਕੱਚੀ ਆ, ਲੇਵਾ ਲਾਊ ਬਹੁਤ। ਜੇ ਕੋਈ ਭੈਣ ਭਰਾ ਚਿੱਟੇ ਰੰਗ ਦੀ ਵਿੱਚ ਲਾਲ ਡੱਬ ਵਾਲੀ ਵਹਿੜ ਲੈਣ ਦਾ ਕੋਈ ਚਾਹਵਾਨ ਹੋਵੇ ਤੇ ਬਹੁਤ ਸੋਹਣੀ ਵੱਛੀ ਆ, ਦੋਂਦੀ, ਜਾਇਜ਼ ਜਿਹਾ ਮੁੱਲ ਆ। 4 ਨੰਬਰ।
ਇਹ ਬਈ ਦੂਜਾ ਸੂਆ ਪਿਓਰ, ਇਹ 6 ਦੰਦ ਆ ਮੂੰਹ ਤੋਂ, ਇਹ ਛਿੱਗੀ ਆ।
ਇਹ ਛਿੱਗੀ।
ਇਹਦੇ ਕੱਲ ਨੂੰ ਦਿਨ ਪੂਰੇ, ਆਪਣੇ ਪਿੰਡੋਂ ਹੀ ਲਈ ਆ। ਆਪਾਂ ਨੂੰ ਬੰਦਾ ਸੀ 18-19 ਕਿਲੋ ਦੁੱਧ ਤੇ, ਪਰ ਵੀ ਇੰਨਾ ਕੁ ਦੇਣ ਦਾ ਹੱਕ ਵੀ ਹੈਗਾ ਜਿਹੜੇ ਹਿਸਾਬ ਨਾਲ ਵੈੜ ਅੱਜ ਬਣੀ ਫਿਰਦੀ ਆ ਨਾ। ਬਾਕੀ ਕੋਈ ਬੰਦਾ ਵੀ ਤੱਕ ਨਾ ਬਈ, ਇਹ ਦਿਨ ਕੱਲ ਨੂੰ ਪੂਰੇ ਆ।
ਦੇਣ ਕਿੰਨੇ ਦੱਸਿਆ? ਜਾਇਜ਼ ਜਿਹਾ ਮੁੱਲ।
ਇਹ ਆਪਾਂ ਬਈ 73,000 ਚ ਮਾਨਤਨ ਕਰਨਾ।
ਇਹ ਬਾਈ ਕਹਿੰਦਾ ਹੈਗੀ ਆ ਪਿੰਡੋਂ ਹੀ ਲਈ ਆ।
ਪਿੰਡੋਂ ਲਈ ਆ। ਇਹ ਹੋਰ ਚੀਜ਼ ਆ, ਵੇਖਣਗੇ ਤਾਂ ਸਾਡੇ ਪਿੰਡ ਦੇ ਬੰਦਾ ਕਹਿੰਦਾ 20 ਕਿਲੋ ਦੁੱਧ ਦਿੱਤਾ ਇਹਨੇ, ਪਰ ਉਹਨੇ ਬੁੜੀਆਂ ਕਹਿੰਦੀਆਂ ਅਸੀਂ ਝੂਠ ਨਹੀਂ ਮਾਰੀਆਂ, 17-18 ਕਿਲੋ ਜੋਇਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਮੈਂ ਆਪਦੇ ਪਿੰਡੋਂ ਲਈ ਆ।
ਹਾਂ, ਆ ਆਪਣੇ ਬੰਦੇ ਲਿਆਂਦੀ ਆ, ਉਹ ਵੀ ਵੀਡੀਓ ਵੇਖਦੇ ਆ ਆਪਣੇ।
ਬੰਦਾ ਤਾਂ ਜੀ ਤੋਂ ਲਈ ਆ, ਬਾਈ ਕਹਿੰਦਾ ਉਹਨਾਂ ਦਾ ਬੰਦਾ ਤਾਂ ਕਹਿੰਦਾ 20 ਕਿਲੋ ਦੁੱਧ ਚੋਇਆ, ਪਰ ਬਾਈ ਕਹਿੰਦਾ ਉਹਨਾਂ ਦੀਆਂ ਬੁੜੀਆਂ ਕਹਿੰਦੀਆਂ ਆਪਾਂ ਝੂਠ ਨਹੀਂ ਮਾਰਦੇ, 17-18 ਕਿਲੋ ਇਹਦੇ ਥੱਲੋਂ ਚੋਇਆ। 20-22 ਕਿਲੋ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ, ਕਿਉਂਕਿ ਜਿਹੜੀ ਵੈੜ HF ਨਸਲ ਦੀ ਜਾਤ ਵਾਲੀ ਆ, ਸੁਬਾਹ 2 ਕਿਲੋ
ਬਾਕੀ ਆ ਨਾ ਬਈ ਸੋਹਣੀ ਬਹੁਤ ਆ।
ਫੀਡ ਖਵਾਤੀ ਉਹਨੂੰ, ਹੱਥ ਨੂੰ ਜਾਤ ਵਾਲੀ ਵੈੜ ਦਾ ਦੁੱਧ ਵਧਾ ਦਿੰਦੀ ਆ। ਸਾਰਿਆਂ ਨੂੰ ਹੀ ਪਤਾ, ਕਿਉਂਕਿ ਫਾਰਮ ਵਾਲੀਆਂ ਵੈੜਾਂ ਜਿਹੜੀਆਂ ਦੁੱਧ ਦਿੰਦੀਆਂ ਜਾਤ ਵਾਲੀਆਂ 40-40 50-50 ਲੀਟਰ, ਉਹ ਫੀਡ ਨਾਲ ਹੀ ਦੁੱਧ ਦਿੰਦੀਆਂ। ਉਹ ਫੀਡ ਵੀ ਰੱਜਮੀ ਪਾਉਂਦੇ ਆ, ਤੇ ਜਿਹਨੇ ਫੀਡ ਵਿਖਾਉਣੀ ਨਹੀਂ, ਕੱਲੀ ਤੂੜੀ ਪਾਉਣੀ ਆ, ਫਿਰ ਤੂੜੀ ਤੇ ਤਾਂ ਜਾਨਵਰ ਨੇ ਉਹ ਜਿਹਾ ਦੁੱਧ ਦੇਣਾ। ਤੇ ਨਹੀਂ ਰਾਤ ਨੂੰ 3-4 ਕਿਲੋ ਫੀਡ ਮਾਰੋ, ਤੜਕੇ ਨੂੰ 3-4 ਕਿਲੋ ਜਾਤ ਵਾਲੀ ਵੈੜ ਦੁੱਧ ਵਧਾ ਦਿੰਦੀ ਆ। ਇਹ 20-22 ਕਿਲੋ ਪਿਆ ਜੂ।
ਆ ਮੜੀ ਨਾ ਭਲ ਪਾਈ ਫਿਰਦੀ ਆ ਵਿੱਚ।
ਹਾਂ, ਆ ਕਬਹਿਣੀ ਵਾਲੀ ਸਾਈਡ ਹਲਕੀ ਜੀ ਭਲ ਕੀਤੀ ਆ, ਇਹ ਆਮ ਹੀ ਗੱਭਣ ਪਸ਼ੂ ਕਰ ਜਾਂਦਾ। ਮੂੰਹ ਤੋਂ 6 ਦੰਦ ਆ, 73,000 ਦੀ ਦੇ ਦੇਣੀ ਆ। ਮੇਰੀ ਜੱਜਮੈਂਟ ਦੇ ਹਿਸਾਬ ਨਾਲ 20-22 ਕਿਲੋ ਦੁੱਧ ਕੋਈ ਬਾਹਲਾ ਨਹੀਂ, ਪਰ ਬਾਈ ਕਹਿੰਦਾ 17-18 ਪਹਿਲਾਂ ਨੇ ਦਿੱਤਾ। ਉਹੀ ਗੱਲ ਆ, ਮੈਂ 2 ਕਿਲੋ ਦੁੱਧ ਵੱਧ ਕਹਿਣਾ, ਵੱਧ ਮੈਂ ਤਾਂ ਕਹਿਣਾ ਜੇ 2 ਕਿਲੋ ਦਾਣਾ ਕੋਈ ਵੱਧ ਪਾ ਦੂ ਦੇਣੇ, 2 ਕਿਲੋ ਵੱਧ ਦੇ ਦੇਣਾ, ਦੁੱਧ ਦੇਣਾ ਸੇਵਾ ਨੇ ਆ। 73,000 ਦੀ ਦੇ ਦੇਣੀ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। HF ਨਸਲ ਦੀ ਬਹੁਤ ਸੋਹਣੀ ਕੰਪੈਕਟ ਅੱਡਰ ਦੀ, 6 ਦੰਦ, ਦੂਜਾ ਸੂਆ, HF ਨਸਲ ਦੀ ਵੱਡੀ ਤੇ ਫੁੱਲ ਵਜਨ ਵਾਲੀ ਵੈੜ, ਫਿਟਿੰਗ ਵਾਲਾ ਹਵਾਨਾ, ਭਾਵੇਂ ਕੋਈ 5 ਸੂਏ ਦੁੱਧ ਪੀ ਲੇ, 7 ਪੀ ਲੇ, ਇਦਾਂ ਹੀ ਰਹੂਗਾ। ਐ ਨਹੀਂਗਾ ਕਿ ਟੁੱਟਵਾਂ ਲੰਕਵਾਂ ਜਿਹਾ ਬਣ ਜੂਗਾ। ਕਈਆਂ ਵੈੜਾਂ ਦਾ ਤਾਂ ਆਮ ਹੀ ਦੂਜੇ ਸੂਏ ਨੂੰ ਲੇਵਾ ਲਮਕਣ ਜੇ ਲੱਗ ਪੈਂਦਾ, ਤੇ ਪਰ ਇਹਦਾ ਹਵਾਨਾ ਇਦਾਂ ਹੀ ਰਹੂ, ਫਿਟਿੰਗ ਵਾਲਾ ਹੀ, ਖੁੱਚਾਂ ਤੋਂ ਉੱਪਰ ਹੀ ਰਹੂਗਾ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੀਆਂ 4 ਵੈੜਾਂ, ਚਾਰੇ ਅੱਡੋ ਅੱਡੀ ਬਰੀਡ ਦੀਆਂ। 1 ਨੰਬਰ ਬਲੈਕ ਕਲਰ ਦੀ ਜਰਸੀ, 2 ਨੰਬਰ ਬਦਾਮੀ ਰੰਗ ਦੀ ਜਰਸੀ, 3 ਨੰਬਰ ਐਰ ਸ਼ਹਿਰ ਬਰੀਡ 'ਚ ਪੈਂਦੀ ਆ, ਲਾਲ ਡੱਬ ਆ, ਚਿੱਟੇ ਰੰਗ ਦੀ ਵੈੜ ਆ, ਗੁਲਾਬੀ ਥਣ ਆ, ਪਿੰਕ ਨੋਜ਼ ਵਾਲੀ ਆ। 4 ਨੰਬਰ, ਉਹ 3 ਨੰਬਰ ਆ, ਆਹ 4 ਨੰਬਰ HF ਨਸਲ ਦੀ ਜਾਤ ਵਾਲੀ ਵੱਛੀ ਆ, ਦੁੱਧ 20-22 ਕਿਲੋ ਪਿਆ ਜੂ। ਜਾਇਜ਼ ਜੇ ਮੁੱਲ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।